ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਟਾਈਮ ਅਸੀਂ ਖੜੇ ਹੈਗੇ ਆ ਸ਼ੱਕਰਪੁਰ ਥਾਣੇ, ਜੋ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਪਿੱਛੇ ਜੋ 9 ਅਪ੍ਰੈਲ ਨੂੰ ਇੱਕ ਘਟਨਾ ਘਟੀ ਸੀ, ਇਹ ਸਾਡਾ ਛੋਟਾ ਵੀਰ ਕਲਿਆਣਪੁਰੀ ਬੀ ਬਲਾਕ 'ਚ ਰਹਿੰਦਾ ਹੈ ਰਾਜੂ ਸਿੰਘ, ਜੋ ਇਹਦੇ ਵਾਲ ਕਤਲ ਕਰ ਦਿੱਤੇ ਗਏ ਸੀ। ਅੱਜ ਅਸੀਂ ਉਹਦੇ ਵਾਸਤੇ ਜੋ ਥਾਣੇ ਦੇ ਵਿੱਚ ਵਾਰ-ਵਾਰ ਆ ਰਹੇ ਸੀ, ਅੱਜ ਸਾਨੂੰ ਇਹਦੀ ਕੇਸ ਦੀ FIR ਦਰਜ ਹੋ ਗਈ ਹੈ ਔਰ FIR ਦਰਜ ਹੋ ਕੇ ਸਾਨੂੰ FIR ਵੀ ਇਹਦੀ ਮਿਲ ਗਈ ਹੈਗੀ ਆ। ਔਰ ਇਹਦੇ ਵਿੱਚ ਮੈਂ ਧੰਨਵਾਦ ਕਰਨਾ ਚਾਹਾਂਗਾ ਈਸਟ ਦਿੱਲੀ ਦੇ DCP Abhishek ਤਾਨੀਆ ਜੀ ਦਾ, SHO ਕਮਲ ਕਿਸ਼ੋਰ ਜੀ ਦਾ, ਸਬ ਇੰਸਪੈਕਟਰ ਸਤੀਸ਼ ਜੀ ਦਾ, ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈਗਾ ਹੈ ਕਿ ਇਹਦੇ ਉੱਚ ਸਤਰੀय ਜਾਂਚ ਕਰਵਾਈ ਜਾਏਗੀ। ਔਰ ਇਹਦੀ ਕੱਲ੍ਹ ਦੀ ਕੱਲ੍ਹ ਹੀ DCP ਸਾਹਿਬ ਨੇ ਬੋਲਿਆ ਹੈ ਕਿ ਇੰਸਪੈਕਟਰ ਲੈਵਲ ਦੀ ਟੀਮ ਬਣਾ ਕੇ, ਜੋ IO ਹੁੰਦੇ ਨੇ ਇੰਸਪੈਕਟਰ ਲੈਵਲ ਦੇ ਬਣਾ ਕੇ, ਔਰ ਇਹਦੀ ਪੂਰੀ ਇਨਕੁਆਇਰੀ ਕੀਤੀ ਜਾਏਗੀ, ਜਿਹਦੇ ਵਿੱਚ ਪਰਿਵਾਰ ਨੂੰ ਵੀ ਆਸ਼ਵਾਸਨ ਦਿੱਤਾ ਗਿਆ ਹੈ ਔਰ ਪਰਿਵਾਰ ਵੱਲੋਂ ਆਸ਼ਵਾਸਨ ਲਿਆ ਵੀ ਗਿਆ ਹੈ ਕਿ ਇਹ ਵੀ ਸਾਨੂੰ ਇਨਕੁਆਇਰੀ ਦੇ ਵਿੱਚ ਪੂਰਾ ਸਹਿਯੋਗ ਕਰਨ। ਔਰ DCP ਸਾਹਿਬ ਨੇ ਸਾਨੂੰ ਇਹ ਬੋਲਿਆ ਹੈ ਕਿ ਜੋ ਵੀ ਦੋਸ਼ੀ ਪਾਇਆ ਜਾਏਗਾ, ਚਾਹੇ ਕੋਈ ਮਰਜ਼ੀ ਹੋਵੇ, ਚਾਹੇ ਕੋਈ ਸਰਕਾਰੀ ਵਰਦੀ ਵਾਲਾ ਹੋਏਗਾ ਜਾਂ ਕੋਈ ਵੀ ਬੰਦਾ ਨਾਰਮਲ ਵੀ ਅਗਰ ਕੋਈ ਹੋਏਗਾ, ਜੋ ਵੀ ਦੋਸ਼ੀ ਪਾਇਆ ਜਾਏਗਾ, ਉਹਨੂੰ ਸਖਤ ਤੋਂ ਸਖਤ ਜਿਹੜੀ ਹੈਗੀ ਆ ਉਹ ਸਜ਼ਾ ਦਿੱਤੀ ਜਾਏਗੀ ਔਰ ਉਹਨੂੰ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਏਗਾ। ਮੈਂ ਬੜਾ ਧੰਨਵਾਦੀ ਹਾਂ ਦਿੱਲੀ ਪੁਲਿਸ ਦਾ ਵੀ ਔਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਡੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਦਾ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਜੀ ਦਾ, ਜਿਨ੍ਹਾਂ ਦਾ ਇਸ ਕੇਸ ਦੇ ਵਿੱਚ ਮੈਨੂੰ ਪੂਰਾ ਸਹਿਯੋਗ ਮਿਲਦਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।